ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਭੋਤਨੀ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਦੋ ਤਿੰਨ ਨਗ ਵਿਕਾਊ ਆ ਜੀ। ਬਾਕੀ ਬਾਈ ਵਪਾਰ ਦਾ ਕੰਮ ਕਰਦਾ, ਠੀਕ ਹੈ ਜੀ। ਪਿੰਡ ਭੋਤਨਾ। ਕਰਦੇ ਹਾਂ ਜੀ ਆਪਾਂ ਬਾਈ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਜੱਸੀ ਹੈ ਜੀ।
ਪਿੰਡ?
ਭੋਤਨਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਨੰਬਰ ਦੱਸੋ ਭਰਾ ਆਪਣਾ।
94658 ਜੀ।
ਹਾਂਜੀ।
26578।
ਕਿੰਨੇ ਕੁ ਨਗ ਆ ਵੀਰੇ ਆਪਣੇ ਕੋਲ?
ਤਿੰਨ ਚਾਰ ਨਗ ਆ ਬਾਈ, ਬਾਕੀ ਵਿਕੀਆਂ ਹੋਈਆਂ।
ਬਾਕੀ ਵਿਕ ਗਏ?
ਹਾਂ।
ਠੀਕ ਹੈ ਜੀ। ਦਿਖਾਓਗੇ ਜੀ ਮਾੜੀ ਤੋਰ ਕੇ ਨੂੰ?
ਹਾਂ ਜੀ, ਤੋਰ ਦਿੰਦੇ।
ਬਾਈ ਦੇਖ ਸਕਦੇ ਹੋ ਗਾਂ, ਬਾਕੀ ਲੈਣੇ ਜਾਣਕਾਰੀ। ਵੀਰੇ, ਕਿੰਨਵੇਂ ਸੂਏ ਸੂਣਾ ਨੇ?
ਇਹ ਦੂਜਾ ਸੂਆ ਸੂੰਦੀ ਆ ਬਾਈ।
ਠੀਕ ਹੈ, ਇਹ ਲੇਵਾ ਲੂਵਾ ਠੀਕ ਹੈ। ਬਾਕੀ ਦੁੱਧ ਵੀ ਪੁੱਛਦੇ ਬਾਈ ਨੂੰ। ਠੀਕ ਹੈ ਜੀ। ਕਿੰਨੇ ਕੁ ਦਿਨ ਲੈ ਜੂ ਵੀਰੇ ਇਹ?
ਇਹ ਲੈ ਜੂ ਹਜੇ 7-8 ਦਿਨ ਬਾਈ।
7-8 ਦਿਨ ਲੈ ਜੂ। ਮੋੜ ਲਓ ਜੀ, ਮੋੜ ਲਓ। ਬਾਈ ਦੇਖ ਸਕਦੇ ਹੋ। ਤੇ ਦੁੱਧ ਕਿੰਨਾ ਕੱਢ ਦੂ ਤੁਹਾਡੇ ਹਿਸਾਬ ਨਾਲ ਜੀ?
ਦੁੱਧ 24-25 ਕਿਲੋ ਦੇ ਦੂ ਬਾਈ।
ਠੀਕ ਹੈ ਜੀ, 24-25 ਲੀਟਰ ਦੁੱਧ ਬਾਈ ਜੀ ਕਹਿੰਦਾ ਦੇ ਦੂਗੀ ਹੱਸ ਕੇ। ਤੇ ਕੱਦ ਕੁੱਦ ਸੁਰਖਾਂ ਨਾਲ ਵਧੀਆ ਕਰਮਾਂ ਵਾਲੀ ਦਾ। ਠੀਕ ਹੈ ਜੀ। ਤੇ ਪੁੱਛਦੇ ਆਪਾਂ ਬਾਈ ਨੂੰ ਰੇਟ। ਹਾਂਜੀ ਬਾਈ, ਰੇਟ ਦੱਸੋ ਜੀ ਇਹਦਾ ਕੀ?
ਰੇਟ ਦਾ 85,000 ਕਰਦੇ ਆ ਬਾਈ।
ਬਾਈ 85,000 ਰੁਪਿਆ ਰੇਟ ਆ। ਕਿੰਨੇ ਕੁ ਦਿਨ ਲੈ ਜੂ ਤੁਹਾਡੇ ਹਿਸਾਬ ਨਾਲ ਜੀ?
ਲੈ ਜੂ ਹਜੇ 7-8 ਦਿਨ ਬਾਈ, ਊਂ ਠੰਡੀ ਸੀਲ।
ਠੀਕ ਹੈ ਬਾਈ, ਦੇਖ ਸਕਦੇ ਹੋ।
ਨਹੀਂ।
ਪੂਰੀ ਆ। ਬਾਈ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਹਾਂਜੀ ਬਾਈ, ਅਗਲੀ।
ਅਗਲੀ ਇੱਕ ਆਹ ਬਾਈ।
ਠੀਕ ਹੈ ਜੀ।
ਤੋਰਾਂ ਇਹਨੂੰ ਵੀ।
ਇਹਦੀ ਦੱਸੋ ਜੀ ਜਾਣਕਾਰੀ, ਕਿੰਨਾ ਕੁ ਟਾਈਮ ਰਹਿੰਦਾ, ਕੀ ਗੱਲ?
ਇਹ ਸੂਈ ਹੋਈ ਆ ਜੀ, ਆ ਬੱਸੀ ਆ ਇਹਦੇ ਮਗਰ।
ਠੀਕ ਹੈ ਜੀ।
15 ਦਿਨਾਂ ਦੀ ਸੂਈ ਹੋਈ ਆ।
ਆ ਬੱਸੀ ਹੈ ਜੀ। ਠੀਕ ਹੈ ਜੀ। ਪਹਿਲਣ ਸੂਈ ਹੈ ਵੀਰੇ?
ਪਹਿਲਣ।
ਠੀਕ।
ਚਾਰ ਦੰਦ ਦਾ ਮੂੰਹ।
ਚਾਰ ਦੰਦ ਬਾਈ, ਦੇਖ ਸਕਦੇ ਹੋ। ਦੁੱਧ ਕਿੰਨਾ ਕੁ ਦਿੰਦੇ ਵੀਰੇ ਹੁਣ?
ਦੁੱਧ ਇਹਲੇ 17 ਕਿਲੋ ਆ ਹੁਣ।
ਠੀਕ ਹੈ ਜੀ। ਬਈ ਸਿੰਗ ਹੈਗੇ ਥੋੜੇ ਥੋੜੇ, ਠੀਕ ਹੈ ਨਾ। ਤੇ 17 ਲੀਟਰ ਬਾਈ ਜੀ ਕਹਿੰਦਾ ਦੁੱਧ ਦਿੰਦੀ ਆ। ਤੇ ਹਾਂ ਵੀ ਖੋਲੋ ਜੀ ਬਾਈ ਇਹਨੂੰ, ਤੋਰ ਕੇ ਦਿਖਾਓ। ਮਗਰ ਬੱਸਾ ਕਿ ਬੱਸੀ ਵੀਰੇ?
ਮਗਰ ਬੱਸੀ ਆ ਬਾਈ।
ਬੱਸੀ ਹੈ ਜੀ ਮਗਰ, ਠੀਕ ਹੈ ਜੀ। ਤੁਹਾਨੂੰ ਦਿਖਾਈ ਦਿੱਤੀ ਆਪਾਂ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਥਣ ਥੂਣ, ਤੋਰਾ ਤੋਰਾ ਕਰਮਾਂ ਵਾਲੀ ਦਾ ਬਹੁਤ ਟੌਪ ਦਾ। ਠੀਕ ਹੈ ਜੀ, ਮੋੜ ਲਓ ਭਰਾ।
ਬਾਕੀ ਹੁਣ ਤਾਂ ਬਾਈ ਚੋਈ ਹੋਈ ਆ ਨਾ।
ਠੀਕ ਹੈ ਜੀ।
ਆਥਣ ਨੂੰ ਵਧੀਆ ਬਣ ਜਾਂਦੀ ਆ ਥੱਲੇ।
ਠੀਕ ਹੈ ਜੀ। ਹਾਂਜੀ ਬਾਈ ਜੀ, ਹੁਣ ਟਾਈਮ ਤਕਰੀਬਨ 10, 10:30 ਦਾ ਟਾਈਮ ਆ। ਤੇ ਬਾਕੀ ਬਾਈ ਜੀ ਕਹਿੰਦਾ ਸੇਲ ਹੋ ਗਈਆਂ।
ਆ ਜਾ ਉਰੇ।
ਤੇ ਹਾਂਜੀ, ਤੀਸਰੇ ਨਗ ਦੀ ਦੱਸੋ ਜੀ ਜਾਣਕਾਰੀ, ਕਿੰਨਾ ਟਾਈਮ ਹੈ ਸੂਈ ਨੂੰ, ਕੀ ਗੱਲ
ਇਹਨੂੰ 2 ਕੁ ਘੰਟੇ ਹੋਏ ਬਾਈ ਇਹ ਸੂਈ ਨੂੰ।
ਠੀਕ ਹੈ ਜੀ। ਪਹਿਲੇ ਸੂਈ ਹੈ ਵੀਰੇ, ਹਨਾ?
ਇਹ ਪਲੂਣ ਹੀ ਆ, ਦੋ ਦੰਦ।
ਠੀਕ ਹੈ ਜੀ। ਪਹਿਲਾ ਸੂਆ। ਠੀਕ ਹੈ ਜੀ।
ਮੂੰਹੋਂ ਦੋ ਦੰਦ।
ਠੀਕ ਹੈ ਜੀ। ਇਹਦਾ ਕੀ ਰੇਟ ਰੂਟ ਆ ਭਰਾ?
ਇਹਦਾ ਮੁੱਲ 85,000 ਕਰਦੇ।
ਠੀਕ ਹੈ ਜੀ। ਮਗਰ ਬੱਸਾ ਕਿ ਬੱਸੀ ਵੀਰੇ?
ਮਗਰ ਬੱਸਾ ਬਈ।
ਮਗਰ ਬੱਸਾ ਜੀ ਦੇ। ਠੀਕ ਹੈ ਜੀ, ਮੁੱਲ 85,000 ਦੇਖ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.